ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਨੂੰ ਦੱਸਿਆ ਸੀਗਾ ਵੀ ਸਰੀਂਹ ਦੇ ਜਿਹੜੀਆਂ ਫਲੀਆਂ ਇਕੱਠਾ ਕਰਨ ਦਾ ਹੁਣ ਰਾਈਟ ਟਾਈਮ ਆ। ਜੇ ਤੁਸੀਂ ਅਗਲੇ ਸੀਜ਼ਨ 'ਚ ਸਰੀਂਹ ਨੂੰ ਤਿਆਰ ਕਰਨਾ ਤਾਂ ਹੁਣ ਅਸੀਂ ਫਲੀਆਂ ਇਕੱਠੀਆਂ ਤੁਹਾਨੂੰ ਦਿਖਾਈਆਂ ਹੈਗੀਆਂ। ਤਾਂ ਇਸ ਰੁੱਖ ਦੇ ਨਾਂ ਪਿੱਛੇ ਪੰਜਾਬ ਦੇ ਸੱਤ ਪਿੰਡਾਂ ਦਾ ਜ਼ਿਕਰ ਆ ਰਿਹਾ ਹੈਗਾ, ਉਹ ਥੋੜ੍ਹੇ ਚਰਚਾ ਕਰਾਂਗੇ ਅੱਜ। ਪਹਿਲਾ ਪਿੰਡ ਸ਼ਰੇਸ਼ ਵਾਲਾ, ਬਾਗੜੀਆ ਭਾਸ਼ਾ 'ਚ ਸ਼ਰੇਸ਼ ਸਰੀਂਹ ਨੂੰ ਸ਼ਰੇਸ਼ ਬੋਲਿਆ ਜਾਂਦਾ, ਇਹ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈਗਾ। ਉਸ ਤੋਂ ਸਰੀਂਹ ਪਿੰਡ ਇੱਕ ਬਲਾਕ ਨਕੋਦਰ ਜ਼ਿਲ੍ਹਾ ਜਲੰਧਰ ਦਾ ਆ ਰਿਹਾ। ਉਸ ਤੋਂ ਸਰੀਂਹ ਪਿੰਡ ਇੱਕ ਬਲਾਕ ਲੁਧਿਆਣਾ ਵਨ ਦਾ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਆ ਰਿਹਾ ਸਰੀਂਹ। ਇੱਕ ਪਿੰਡ ਸਿਰਸੀ ਵਾਲਾ ਹੈਗਾ, ਇਹ ਬਲਾਕ ਬੁਢਲਾਡਾ ਜ਼ਿਲ੍ਹਾ ਮਾਨਸਾ ਦਾ ਪਿੰਡ ਨਿਕਲ ਕੇ ਆ ਰਿਹਾ। ਉਸ ਤੋਂ ਬਾਅਦ ਇੱਕ ਸਰੀਂਹਪੁਰ ਪਿੰਡ ਆ, ਬਲਾਕ ਦਸੂਹਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਆ ਰਿਹਾ। ਉਸ ਤੋਂ ਦੋ ਪਿੰਡ ਫਿਰੋਜ਼ਪੁਰ ਦੇ ਆ ਰਹੇ, ਇੱਕ ਹੈਗਾ ਸਰੀਂਹ ਵਾਲਾ ਸੈਦਾ ਪਿੰਡ ਆ, ਇਹ ਬਲਾਕ ਜਿਹੜਾ ਮਮਦੋਟ ਆ। ਇੱਕ ਸਰੀਂਹ ਵਾਲਾ ਬਰਾੜ ਆ ਰਿਹਾ, ਇਹ ਬਲਾਕ ਗੁਰੂ ਹਰਸਹਾਇ ਆ। ਇਸ ਤੋਂ ਇਲਾਵਾ ਜਿਹੜਾ ਹਰਿਆਣੇ ਜ਼ਿਲ੍ਹੇ ਸਿਰਸਾ ਜਿਹੜਾ ਸ਼ਹਿਰ ਹੈਗਾ, ਉਸ ਦਾ ਨਾਂ ਵੀ ਸਰੀਂਹ ਦੇ ਰੁੱਖਾਂ ਪਿੱਛੇ ਪਿਆ। ਕਿਹਾ ਜਾਂਦਾ ਵੀ ਸਾਨੂੰ ਬਜ਼ੁਰਗ ਦੱਸਦੇ ਆ ਵੀ ਬਹੁਤ ਸਰੀਂਹ ਦੇ ਰੁੱਖ ਹੁੰਦੇ, ਇਸ ਕਰਕੇ ਸਿਰਸਾ ਜਿਹੜਾ ਨਾਮ ਆ ਸਰੀਂਹ ਦੇ ਰੁੱਖ ਪਿੱਛੇ ਪਿਆ। ਤੁਸੀਂ ਦੇਖੋ ਕਿੰਨੀ ਮਹੱਤਤਾ ਇਹਨਾਂ ਰੁੱਖਾਂ ਦੀ ਹੈਗੀ, ਪੰਜਾਬ ਦੇ ਵਿਰਾਸਤੀ ਰੁੱਖ ਹੈਗੇ। ਅਸੀਂ ਇਹਨਾਂ ਦੇ ਇਹਨਾਂ ਰੁੱਖਾਂ ਨੂੰ ਬੀਜ ਬੀਜ ਇਕੱਠੇ ਕਰ ਲਏ ਹੈਗੇ, ਇਹਨਾਂ ਨੂੰ ਤਿਆਰੀ ਸ਼ੁਰੂ ਕਰਾਂਗੇ ਮਾਰਚ 'ਚ ਲਾਉਣ ਤੋਂ। ਧੰਨਵਾਦ ਜੀ।